ਵਪਾਰੀ ਤੇ ਤਾਂ ਅੱਖ ਰੱਖਦੇ ਸੀ ਬਸ। ਜਿਹੜੀ ਫੈਕਟਰੀ 'ਚ ਖੜ੍ਹ ਗਿਆ ਮਾਂ ਦਾ ਪੁੱਤ, ਉਹ ਆ ਜਿਹੜਾ ਪੰਜਾਬ 'ਚ ਉਹ ਕਰਦਾ ਫਿਰਦਾ ਹੁਣ, ਉਸੇ 'ਚ ਹਿੱਸਾ ਪਾ ਲਿਆ, ਚਲੋ ਜੀ ਸ਼ਾਬਾਸ਼। ਜਿੱਥੇ ਦੇਖਿਆ ਥੋੜ੍ਹਾ ਜਿਹਾ ਪ੍ਰੋਫਿਟ ਹੈ, ਲਿਆਓ ਵੀ, ਜਾਂ ਮੈਨੂੰ ਫੜਾ ਦਿਓ। ਇੱਕ ਗੱਲ ਹੈ ਯਾਰ, जिस देश का राजा व्यापारी, उस देश की जनता भिखारी। ਜੇ ਰਾਜਾ ਵਪਾਰ ਕਰਨ ਲੱਗ ਗਿਆ, ਫਿਰ ਕਿਉਂ ਕਿਸੇ ਦਾ ਵਪਾਰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੀਆਂ ਬੱਸਾਂ ਚੱਲਦੀਆਂ ਹੋਣ, ਕਿਉਂ ਸਰਕਾਰੀ ਬੱਸਾਂ ਨੂੰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੇ ਪ੍ਰਾਈਵੇਟ ਸਕੂਲ ਹੋਣ, ਫਿਰ ਕਿਉਂ ਉਹ ਸਰਕਾਰੀ ਸਕੂਲਾਂ ਨੂੰ ਕਾਮਯਾਬ ਹੋਣ ਦੇਊਗਾ ਜੀ? This is a totally conflict of interest. ਮੁੱਖ ਮੰਤਰੀ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਕਾਰੋਬਾਰ। ਮੁੱਖ ਮੰਤਰੀ ਦਾ ਕਾਰੋਬਾਰ, ਮੁੱਖ ਮੰਤਰੀ ਦਾ ਕੰਮ ਇਹ ਹੋਣਾ ਚਾਹੀਦਾ ਕਿ ਲੋਕਾਂ ਦਾ ਕੰਮ ਠੀਕ ਚੱਲ ਰਿਹਾ, ਕਿਸੇ ਦਾ ਕੋਈ ਗਲਤੀ ਤਾਂ ਨਹੀਂ ਆ ਰਹੀ ਕਿਤੋਂ। ਜਦੋਂ ਹੀ ਮੁੱਖ ਮੰਤਰੀ ਦਾ ਕੋਈ ਕਾਰੋਬਾਰ ਆ ਗਿਆ, ਇਹਦਾ ਮਤਲਬ ਉਹ ਆਪਦੇ ਵਾਲੇ ਪਾਸੇ ਨੂੰ ਖਿੱਚੂਗਾ ਸਾਰੇ ਬਿਜ਼ਨਸ ਨੂੰ, ਕਿਸੇ ਨਾ ਕਿਸੇ ਦੇ ਹੱਕ ਮਾਰੂਗਾ ਫਿਰ ਉਹ। ਸੋ ਇਹ ਨਹੀਂ ਹੋ ਸਕਦਾ ਇੱਥੇ। ਤੁਸੀਂ ਮੈਨੂੰ ਕਲਾਕਾਰ ਦੇ ਤੌਰ ਤੇ ਵੀ ਸੁਣਿਆ ਹੋਊਗਾ, ਉਦੋਂ ਮੈਂ ਸਿਸਟਮ ਤੇ ਸਟਾਇਰ ਕਰਦਾ ਸੀ, ਉਦੋਂ ਮੈਂ ਇਹੀ ਬੋਲਦਾ ਸੀ। ਸੋ ਇਹਨਾਂ ਦੀਆਂ ਹੁਣ ਜਿਹੜੀਆਂ ਹੁਣ ਲੋਲੀਪੌਪ ਦਿੰਦੇ ਆ ਨਾ ਜਿਹੜੇ, 100 ਰੁਪਿਆ ਸਿਲੰਡਰ ਕਹਿੰਦੇ ਸਸਤਾ, ਮੈਂ ਕਿਹਾ 1000 ਰੁਪਿਆ ਵਧਾਇਆ ਕਿ ਨਹੀਂ ਸੀ ਪਹਿਲਾਂ? ਉੱਠ ਕੇ ਲੱਗ ਜਾਂਦੇ ਮਜੀਠੀਏ ਹੋਰੀਂ, ਭਗਵੰਤ ਮਾਨ ਆਏ ਆ, ਇਹ ਆਏ ਆ। ਜਦੋਂ ਮੈਂ ਕਲਾਕਾਰ ਸੀ, PTC channel ਤੇ ਆਉਂਦਾ ਸੀ, ਉਦੋਂ ਇਹਦੇ ਵਰਗਾ ਕੋਈ ਬੰਦਾ ਨਹੀਂ, ਇਹ ਤਾਂ ਕਮਾਲ ਹੈ। ਜਦੋਂ ਮੈਂ ਇਹਨਾਂ ਦੀਆਂ ਕੁਰਸੀਆਂ ਖੋਲ੍ਹੀਆਂ, ਕਹਿੰਦੇ ਇਹਦੇ ਜਿੰਨਾ ਤਾਂ ਮਾੜਾ ਹੀ ਨਹੀਂ ਕੋਈ, ਇਹ ਤਾਂ ਬਹੁਤ ਗਲਤ ਹੈ। ਲੈ ਦੱਸੋ, ਹੱਦ ਹੈ ਯਾਰ। ਸੋ ਇਹਨਾਂ ਨੂੰ ਥੋੜ੍ਹਾ ਸਬਕ ਸਿਖਾਓ। ਤੁਸੀਂ ਵੀ ਥੋੜ੍ਹਾ ਜਿਹਾ ਸੋਚੋ ਕਿ ਆਪਾਂ ਨੂੰ ਚਾਹੀਦਾ ਕੀ ਹੈ। ਆਪਾਂ ਨੂੰ ਇਨਸੈਂਟਿਵ ਚਾਹੀਦੇ ਆ, ਆਪਾਂ ਨੂੰ ਸਾਡੀ ਇੰਡਸਟਰੀ ਗਰੋਥ ਹੋਣੀ ਚਾਹੀਦੀ ਹੈ। ਕਿਸਾਨਾਂ ਦੀਆਂ ਮੰਗਾਂ ਵੀ ਆਪਾਂ ਪੂਰੀਆਂ ਕਰਨੀਆਂ, ਕਿਉਂਕਿ ਸਾਈਕਲ ਹੈ। ਜੇ ਪੰਜਾਬ ਦੇ ਪਿੰਡਾਂ 'ਚ ਫਸਲਾਂ ਹੀ ਨਹੀਂ ਹੋਣਗੀਆਂ ਜਾਂ ਉਹਨਾਂ ਦਾ ਭਾਅ ਨਹੀਂ ਮਿਲੂਗਾ, ਉਹ ਸ਼ਹਿਰ ਕੀ ਕਰਨ ਆਉਣਗੇ? ਸ਼ਹਿਰ ਨਹੀਂ ਆਉਣਗੇ ਤਾਂ ਮੋਗੇ ਵਰਗੇ ਬਾਜ਼ਾਰ, ਮੁੱਲਾਂਪੁਰ ਦਾਖੇ ਵਰਗੇ ਛੋਟੇ ਛੋਟੇ ਬਾਜ਼ਾਰ ਸੁੰਨੇ ਹੋ ਜਾਣਗੇ, ਉੱਥੇ ਵਿਕਰੀ ਨਹੀਂ ਹੋਊਗੀ ਜਦੋਂ ਲੋਕਾਂ ਕੋਲ ਪੈਸੇ ਹੈ ਨਹੀਂ। ਇਹ ਸਾਰਾ ਸਾਈਕਲ ਹੈ। ਸੋ ਸਾਰੇ ਸਾਈਕਲ ਨੂੰ ਠੀਕ ਕਰਨਾ ਆਪਾਂ। ਸੋ ਮੈਂ ਤੁਹਾਡੇ ਕੋਲੇ ਆਇਆ ਕਿ ਆਉਣ ਵਾਲੇ ਦਿਨਾਂ 'ਚ ਹੁਣ ਇਲੈਕਸ਼ਨ ਮੋਡ 'ਚ ਜਾਊਗਾ ਦੇਸ਼, ਤਾਂ ਮੈਂ ਦੁਬਾਰੇ ਵੀ ਆਊਂਗਾ। ਮੈਂ ਤੁਹਾਨੂੰ ਇਹੀ ਕਹਿਣ ਆਊਂਗਾ, ਗੰਦਗੀ ਸਾਫ਼ ਕਰ ਦਿਓ। ਆਪਣੇ ਕੋਲ ਗੰਦਗੀ ਸਾਫ਼ ਕਰਨ ਵਾਲਾ ਯੰਤਰ ਹੈਗਾ, ਝਾੜੂ, ਸਾਫ਼ ਕਰ ਦਿਓ। ਪਹਿਲਾਂ ਵੀ ਤਾਂ ਤੁਸੀਂ ਕੀਤਾ ਹੀ ਹੈ ਕੰਮ, ਪਹਿਲਾਂ ਵੀ ਤਾਂ ਬੈਠੇ ਨੇ ਜਿਹੜੇ ਤੁਸੀਂ ਨੇ, ਤੁਸੀਂ ਕੌਣ ਲੱਗਦਾ ਨੇ ਜੋ ਕੋਈ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਹੈਗਾ? ਆਮ ਘਰਾਂ ਦੇ ਧੀਆਂ ਪੁੱਤ ਨੇ। ਐਸੇ ਗੱਲ ਤੋਂ ਦੁਖੀ ਨੇ ਵੀ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ। ਤੁਹਾਨੂੰ ਵੀ ਹੱਕ ਹੈ ਜੀ, ਜਿਹਨੂੰ ਮਰਜ਼ੀ ਚੁਣੋ, ਡੈਮੋਕ੍ਰੈਟਿਕ ਰਾਈਟ ਹੈ। ਇਹ ਥੋੜ੍ਹੀ ਹੈ ਕਿ ਤੁਸੀਂ ਰਜਿਸਟਰੀ ਕਰਾ ਲਈ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ ਪਾਉਣੀਆਂ ਨੇ। ਕਿਉਂ ਕਰਾ ਲਈ? ਜਿਹੜਾ ਚੰਗਾ ਕੰਮ ਕਰਦਾ ਉਹਨੂੰ ਪਾਓ। ਮੈਂ ਅੱਜ ਕਹਿਣਾ, ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਹੈਰਾਨ ਮੰਨ ਗਿਆ ਸੀਗਾ ਉਸ ਵੇਲੇ 2020 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ, ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਦਿੱਲੀ 'ਚ ਕਿ दिल्ली वालो, अगर मेरे 4.75 साल के काम अच्छे लगे तो मुझे वोट दे देना, वरना मुझे वोट ना देना। ਆਹ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ, ਆਹ ਗੱਲ ਕਹਿਣ ਵਾਸਤੇ। ਮੈਂ ਵੀ ਤੁਹਾਨੂੰ ਕਹਿਣਾ, ਜੇ ਤੁਹਾਨੂੰ 2 ਸਾਲ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਤੁਸੀਂ ਕਹਿ ਦਿਓ ਨਹੀਂ, ਭਗਵੰਤ ਮਾਨ ਠੀਕ ਨਹੀਂ ਹੈਗਾ।
ਹਾਂ, ਵੋਟ ਪੈ ਜਾਊਗੀ, ਮੇਰਾ ਵਧੂ ਹੌਸਲਾ। ਇੱਕ ਦੀ ਬਜਾਏ ਮੇਰੇ 13 ਹੱਥ ਹੋਰ ਹੋ ਜਾਣਗੇ। 13 ਇੱਥੋਂ ਆ ਕੁਰੂਕਸ਼ੇਤਰ ਜਿੱਤ ਰਹੇ ਹਾਂ, ਉਹ ਦਿੱਲੀ ਤੋਂ ਵੋਟ ਸੀਟਾਂ ਚਾਰ ਆ ਰਹੀਆਂ ਨੇ ਤੇ ਗੁਜਰਾਤ 'ਚ ਜਿੱਤ ਰਹੇ ਹਾਂ। 10 ਸਾਡੇ ਰਾਜ ਸਭਾ 'ਚ ਹੈਗੇ ਨੇ। ਸਾਡੇ ਜਦੋਂ 30 35 ਹੋ ਗਏ ਉੱਥੇ, ਤਾਂ ਦੇਖਿਓ ਸਹੀ ਹਿਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ ਨੇ। ਪਾਸਵਰਡ ਮੈਨੂੰ ਪਤਾ ਹੈ ਕਿ ਪੈਸੇ ਕਿਵੇਂ ਲਈਦੇ ਹੁੰਦੇ ਉੱਥੋਂ। ਵਪਾਰੀ ਤੇ ਤਾਂ ਅੱਖ ਰੱਖਦੇ ਸੀ ਬਸ। ਜਿਹੜੀ ਫੈਕਟਰੀ 'ਚ ਖੜ ਗਿਆ ਮਾਂ ਦਾ ਪੁੱਤ, ਉਹ ਆ ਜਿਹੜਾ ਪੰਜਾਬ ਬਚਾਓ ਕਰਦਾ ਫਿਰਦਾ ਹੁਣ, ਉਸੇ 'ਚ ਹਿੱਸਾ ਪਾ ਲਿਆ, ਚਲੋ ਜੀ ਸ਼ਾਬਾਸ਼। ਜਿੱਥੇ ਦੇਖਿਆ ਥੋੜਾ ਜਿਹਾ ਪ੍ਰੋਫਿਟ ਹੈ, ਲਿਆਓ ਵੀ, ਲੈ ਮੈਨੂੰ ਫੜਾ ਦਿਓ। ਇੱਕ ਗੱਲ ਹੈ ਯਾਰ, जिस देश का राजा व्यापारी, उस देश की जनता भिखारी। ਜੇ ਰਾਜਾ ਵਪਾਰ ਕਰਨ ਲੱਗ ਗਿਆ, ਫਿਰ ਕਿਉਂ ਕਿਸੇ ਦਾ ਵਪਾਰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੀਆਂ ਬੱਸਾਂ ਚੱਲਦੀਆਂ ਹੋਣ, ਕਿਉਂ ਸਰਕਾਰੀ ਬੱਸਾਂ ਨੂੰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੇ ਪ੍ਰਾਈਵੇਟ ਸਕੂਲ ਹੋਣ, ਫਿਰ ਕਿਉਂ ਉਹ ਸਰਕਾਰੀ ਸਕੂਲਾਂ ਨੂੰ ਕਾਮਯਾਬ ਹੋਣ ਦੇਊਗਾ ਜੀ? This is a totally conflict of interest. ਮੁੱਖ ਮੰਤਰੀ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਕਾਰੋਬਾਰ। ਮੁੱਖ ਮੰਤਰੀ ਦਾ ਕਾਰੋਬਾਰ, ਮੁੱਖ ਮੰਤਰੀ ਦਾ ਕੰਮ ਇਹ ਹੋਣਾ ਚਾਹੀਦਾ ਕਿ ਲੋਕਾਂ ਦਾ ਕੰਮ ਠੀਕ ਚੱਲ ਰਿਹਾ, ਕਿਸੇ ਦਾ ਕੋਈ ਗਲਤੀ ਤਾਂ ਨਹੀਂ ਆ ਰਹੀ ਕਿਤੋਂ। ਜਦੋਂ ਹੀ ਮੁੱਖ ਮੰਤਰੀ ਦਾ ਕੋਈ ਕਾਰੋਬਾਰ ਆ ਗਿਆ, ਇਹਦਾ ਮਤਲਬ ਉਹ ਆਪਦੇ ਵਾਲੇ ਪਾਸੇ ਨੂੰ ਖਿੱਚੂਗਾ ਸਾਰੇ ਬਿਜ਼ਨਸ ਨੂੰ, ਕਿਸੇ ਨਾ ਕਿਸੇ ਦੇ ਹੱਕ ਮਾਰੂਗਾ ਫਿਰ ਉਹ। ਸੋ ਇਹ ਨਹੀਂ ਹੋ ਸਕਦਾ ਇੱਥੇ। ਤੁਸੀਂ ਮੈਨੂੰ ਕਲਾਕਾਰ ਦੇ ਤੌਰ ਤੇ ਵੀ ਸੁਣਿਆ ਹੋਊਗਾ, ਉਦੋਂ ਮੈਂ ਸਿਸਟਮ ਤੇ ਸਟਾਇਰ ਕਰਦਾ ਸੀ, ਉਦੋਂ ਮੈਂ ਇਹੀ ਬੋਲਦਾ ਸੀ। ਸੋ ਇਹਨਾਂ ਦੀਆਂ ਹੁਣ ਜਿਹੜੀਆਂ ਹੁਣ ਲੋਲੀਪੌਪ ਦਿੰਦੇ ਆ ਨਾ ਜਿਹੜੇ 100 ਰੁਪਿਆ ਸਿਲੰਡਰ ਕਹਿੰਦੇ ਸਸਤਾ, ਮੈਂ ਕਿਹਾ 1000 ਰੁਪਿਆ ਵਧਾਇਆ ਕਿ ਨਹੀਂ ਸੀ ਪਹਿਲਾਂ? ਆਪਾਂ 100 ਰੁਪਿਆ ਸਸਤਾ ਦੇਖ ਲੈਂਦੇ ਆ, ਵਧਾਇਆ ਜਿਹੜਾ 1000 ਉਹ ਨਹੀਂ ਦੇਖਦੇ। ਵੀ ਆਹ ਸਸਤਾ ਕਰਤਾ, ਕਮਾਲ ਕਰਤੀ। ਉਹ ਵੀ ਕਹਿੰਦੇ ਆ बहुत बड़ा आर्थिक पैकेज दे दिया। अरे, आर्थिक पैकेज कौन सा दे दिया भाई? हर बात पे जुमला, हर बात। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਪਾਰਲੀਮੈਂਟ 'ਚ ਬੋਲਤਾ ਸੀ ਮੈਂ। ਮੈਂ ਕਿਹਾ 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं स्याही सूख जाती है। हर बात ही जुमला निकली, अब तो ये भी शक है, क्या चाय बनानी आती है? ਮੈਨੂੰ ਤਾਂ ਇਹ ਵੀ ਸ਼ੱਕ ਹੈ ਯਾਰ, ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਮੈਨੂੰ ਲੱਗਦਾ ਪੱਕਾ ਪਤਾ ਹੈ, ਕਿਉਂਕਿ ਹਰ ਗੱਲ ਹੀ ਝੂਠ ਨਿਕਲੀ ਜਾਂਦੀ ਹੈ ਜੀ। ਹੁਣ ਕੀ ਕਰੀਏ, ਸ਼ੱਕ ਤਾਂ ਪਊਗਾ ਹੀ ਫਿਰ। ਸੋ ਇਸ ਕਰਕੇ ਮੈਂ ਕਹਿਣਾ, ਇਹ ਤਾਂ ਪਤਾ ਕੀ, ਇਹ ਤਾਂ ਉਧਰ ਦੀ ਕਹਿੰਦੇ ਕੱਲ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨਹੁੰ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨਹੁੰ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉਧਰ ਦੀ ਹੋ ਜਾਂਦਾ ਨੇ ਜਿੱਧਰ ਨੂੰ ਚੜ੍ਹਾਈ ਜਿਹੀ ਹੋਵੇ ਨਾ, ਜਿੱਧਰ ਨੂੰ ਕੋਈ ਕਿਸਾਨਾਂ ਦਾ ਜਦੋਂ ਅੰਦੋਲਨ ਸੀ, ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕਨੀ ਹੋ ਗਏ, ਉਦੋਂ ਉਧਰ ਨੂੰ ਹੋ ਗਏ।